ਡਾਂਗਾਂ ਮਾਰੀਆਂ ਨੀ, ਮੇਰਾ ਮੁੰਡਾ ਬੇਹੋਸ਼ ਹੋ ਗਿਆ।
ਹੈਂ? ਉਹ ਆਂਹਦੇ ਪੁਲਿਸ ਕਾਰਵਾਈ ਕਰਦੀ, ਪੁਲਿਸ ਕਾਹਦੀ ਕਾਰਵਾਈ ਕਰਦੀ?
ਇਹਨੂੰ ਵੀ ਮਾਰਿਆ, ਇਹਨੂੰ ਵੀ ਮਾਰਿਆ।
ਪੁਲਿਸ ਸਾਰੀ
ਮੈਂ ਡਾਂਗ ਨਾਲ ਗਈ, ਉਹਨੇ ਚ ਮਰ ਗਿਆ ਮੁੰਡਾ ਮੇਰਾ ਨੀ, ਉਹਨਾਂ ਮਾਰ ਦਿੱਤਾ।
ਉਹ ਕੋਈ ਨਹੀਂ, ਮਰ ਗਿਆ ਤੇ ਮਾਰਾਂਗੇ। ਅਸੀਂ ਪੁਲਿਸ ਨੂੰ ਵੇਖਣਾ ਤੇ ਅਸੀਂ ਪੁਲਿਸ ਨੂੰ ਵੇਖਣਾ ਵੀ ਅਸੀਂ ਪੁਲਿਸ ਨੂੰ ਵੇਖਣਾ
ਨੀ ਮੁੰਡਾ ਮੇਰਾ ਮਾਰਦਾ ਉਹਨਾਂ ਨੇ ਗੜਾਸੀਆਂ ਮਾਰ ਮਾਰ ਕੇ, ਕੁਹਾੜੀਆਂ ਮਾਰ ਮਾਰ ਵੱਢ ਦਿੱਤਾ।
ਵੀ ਅਸੀਂ ਹੁਣ ਉਹਨਾਂ ਨੂੰ ਵੇਖਣਾ।
ਕਿੰਨੀ ਉਮਰ ਸੀ ਇਹਦੀ?
ਬਾਈ ਸਾਲ ਉਮਰ ਸੀ ਇਹਦੀ। ਇਹ ਛਾਉਣੀਓਂ ਆਉਂਦਾ ਪਿਆ ਸੀ, ਰਸਤੇ ਦੇ ਵਿੱਚ ਇੱਥੇ ਘਰ ਦੇ ਕੋਲ ਹੀ ਆ ਗਏ, ਅੱਗੋਂ ਰੇਹੜੇ ਤੇ ਜਾਂਦੇ ਪਏ ਨੇ, ਨਾਲ ਆਪਦਾ ਸਮਾਨ ਰੱਖਿਆ ਇਹਨਾਂ ਉੱਤੇ, ਟੱਗੂ ਟੁੱਗੂ ਰੱਖੇ ਹੋਏ ਸੀ।
ਇਹ
ਜਦੋਂ ਬਰਾਬਰ ਤੇ ਲੰਘਿਆ, ਉਹਦੇ ਸੱਟ ਲਾਈ ਮਗਰੋਂ, ਓਨੇ ਚਿਰ ਨੂੰ ਉਹ ਡਿੱਗਦਾ ਢਹਿੰਦਾ ਘਰ ਨੂੰ ਆਏ, ਮਗਰੇ ਹੀ ਇਹ ਭੱਜੇ ਆਏ ਨੇ। ਮਗਰੋਂ ਘਰ ਦੀ ਵੀ ਆ ਗਈ ਉਧਰ, ਸਾਰਾ ਕਹਿਣਾ ਪਲਾਨ ਤਿਆਰ ਹੀ ਕੀਤਾ ਸੀ।
ਕਿੰਨੇ ਬੰਦੇ ਸੀ ਜੀ?
ਇਹ ਪੰਜ ਬੰਦੇ।
ਤੁਹਾਡੇ ਘਰ ਦੇ ਲਾਗੇ ਹੀ ਰਹਿੰਦੇ ਨੇ ਜੀ?
ਹਾਂਜੀ, ਇੱਥੇ ਘਰ ਦੇ ਨੇੜੇ ਹੀ ਰਹਿੰਦੇ। ਬਾਕੀ ਕੁਛ ਇਹ ਹੈਗੇ ਆ ਜਿਹੜੇ ਇਹਨਾਂ ਦੇ ਅਣਪਛਾਤੇ, ਮਤਲਬ ਜਿਹੜੇ ਅੱਗੇ ਸੀ I D ਦਿੰਦੇ ਵੀ ਆਉਂਦਾ ਪਿਆ ਛਾਉਣੀ, ਸਾਰੀ ਇਹਨਾਂ ਸੀ I D ਕੀਤੀ। ਕਿਸੇ ਦੇ ਕੋਈ ਪੁਰਾਣੀ ਰੰਜਿਸ਼ ਨਹੀਂ, ਬਸ ਰੱਜੇ ਪੁੱਜੇ ਰਹਿੰਦੇ, ਜੋ ਅਮਲੀ ਇਹਦੇ ਨਾਲ ਹੁੰਦੇ ਆ, ਰਾਤ ਵੀ ਦਿਨੇ ਵੀ।
ਕੋਈ ਪੁਰਾਣੀ ਰੰਜਿਸ਼ ਰੁੰਜਿਸ਼ ਸੀ ਕਿ ਕਿਵੇਂ?
ਦੋ ਨੰਬਰ ਦਾ ਇਹਦਾ ਕੰਮ ਹੈ ਤੇ ਘਰੇ ਕਈ ਮੋਟਰਸਾਈਕਲ, ਕਈ ਮਸ਼ੀਨਰੀ ਜਿਹੜੀ ਖੜੀ ਹੋਈ ਹੈ, ਜਿਹੜੇ ਚੋਰੀ ਦਾ ਸਮਾਨ ਲੈਂਦਾ ਹੈ ਇਹਦੀ ਬ- ਰਿਕਵਰੀ ਕੀਤੀ।
ਤੇ ਸੌਰਵ ਨੇ ਕਈ ਵਾਰੀ ਕੋਈ ਵਿਰੋਧ ਵਿਰੋਧ ਕੀਤਾ ਜਿਵੇਂ ਨਸ਼ੇ ਦੇ ਖਿਲਾਫ ਜਾਂ ਕੋਈ ਐਵੇਂ ਦਾ?
ਸੌਰਵ ਕੋਈ ਵਿਰੋਧ ਨਹੀਂ, ਸਾਡਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ।
ਤੇ ਕਿਸ ਗੱਲ ਨੂੰ ਲੈ ਕੇ ਲੜਾਈ ਝਗੜਾ ਕਿਉਂ ਕੀਤਾ ਇਹਨਾਂ ਨੇ?
ਲੜਾਈ ਪਰਸੋਂ ਰਾਤ ਇਹ ਟੈਲੀਫੋਨ ਤੇ ਲੱਗਾ ਸੀ ਕਿਸੇ ਨਾਲ ਗੱਲ ਕਰਨ, ਉਹ ਰੱਜੇ ਸੀ, ਉਹ ਰੱਜੇ ਕੋਲੋਂ ਗਾਲ ਕੱਢ ਕੇ ਚਲੇ ਗਏ ਨੇ। ਤੇ ਇਹ ਆਂਹਦਾ ਵੀ ਉਹਨੇ ਮੈਨੂੰ ਗਾਲ ਕੱਢੀ ਤੇ ਮੈਂ ਇਹਨਾਂ ਲੜ ਮੈਂ ਨਹੀਂ, ਇਹ ਕੰਮ ਨਹੀਂ ਚੱਲਣਾਗਾ। ਉਹ ਸਗੋਂ ਆਪਦਾ ਦੁਬਾਰਾ ਆਣ ਕੇ ਗਾਲਾਂ ਗੁ- ਪੁਲਿਸ ਪ੍ਰਸ਼ਾਸਨ ਨੂੰ ਅਸੀਂ ਪਰਸੋਂ ਰਾਤ ਹੀ ਦਰਖਾਸਤ ਦੇ ਆਏ ਆ ਆਸ ਦਸਤੀ।
ਪੁਲਿਸ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਉਹਨਾਂ ਦੇ ਕੱਲ੍ਹ ਸਵੇਰੇ ਸਾਨੂੰ ਫਿਰ ਦਰਖਾਸਤ ਦੇ ਦਿਆ ਜੀ। ਉੱਥੇ ਫੋਟੋ ਸਟੇਟ ਕਰਾ ਕੇ ਦੋ ਦਰਖਾਸਤਾਂ ਅਸੀਂ ਫਿਰ ਦੇ ਆਏ ਆ ਪਰਸੋਂ ਅੱਠ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ।
ਨਹੀਂ, ਹੁਣ ਜਿਵੇਂ ਮੁ- ਤੁਹਾਡੇ ਮੁੰਡੇ ਦੀ ਡੈਥ ਹੋਈ ਹੈ, ਉਹਦੇ ਬਾਰੇ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਇਹਨਾਂ ਦੇ ਕੋਈ- ਜਿਹੜੇ ਬਾਕੀ ਨੇ ਉਹ ਗ੍ਰਿਫਤਾਰ ਕੀਤੇ ਜਾਣ। ਕਿੰਨੇ ਕੀਤੇ ਇਹਦੇ ਬਾਰੇ ਅਜੇ ਮੈਨੂੰ ਨਹੀਂ ਪਤਾ, ਮੈਂ ਤਾਂ ਘਰ ਆ ਆਪਦੇ। ਬਾਕੀ ਜਿਹੜੇ, ਮੇਰਾ ਨਾਮ ਬਲਵਿੰਦਰ ਕੁਮਾਰ।
ਤੁਹਾਡਾ ਕੀ ਨਾਂ ਹੈ ਜੀ?
ਬਾਕੀ ਜਿਹੜੇ ਕੋਣ, ਮੈਂ ਖੇਤੀਬਾੜੀ ਦਾ ਕੰਮ ਕਰਦਾ ਜੀ।
ਕੀ ਕੰਮ ਕਰਦੇ ਹੋ ਤੁਸੀਂ? ਤੇ ਸੌਰਵ ਕੀ ਕਰਦਾ ਸੀ?
ਸੋਰਬਾ ਬਿਜਲੀ ਬੋਰਡ ਚ I D meter reading ਦਾ ਕੰਮ ਕਰਦਾ ਜੀ।
ਇਹ ਕੱਚਿਆਂ ਤੇ ਲੱਗਾ ਸੀ?
ਹਾਂਜੀ, I D ਬਣੀ ਹੋਈ ਸੀ।
ਅਹ ਜਿਹੜਾ ਵਜੀਦਪੁਰ ਏਰੀਆ ਵਿੱਚ ਜਿਹੜੀ ਮੰਦਭਾਗੀ ਘਟਨਾ ਹੋਈ ਸੀ ਤੇ ਪਰਚਾ ਇੱਕ ਰਜਿਸਟਰ ਕੀਤਾ ਗਿਆ ਇੱਕ ਸੌ ਅਠਵੰਜਾ ਬਟਾ ਤੇਈ, ਧਾਰਾ ਤਿੰਨ ਸੌ ਦੋ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤੇ ਅੱਡ ਅੱਡ ਅਹ, ਧਾਰਾ ਵਿੱਚ ਇਹ ਪਰਚਾ ਦਰਜ ਹੋਇਆ ਹੈ। ਤੇ ਜਿਹੜੇ ਮੁੱਖ ਦੋਸ਼ੀ ਸੀ ਰਜੇਸ਼ ਕੁਮਾਰ ਅਹ, ਉਰਫ ਟਿੱਟੂ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਨਾਲ ਉਹਦੇ ਨਾਲ ਨਵਜੋਤ ਜਿਹੜੀ ਹੈਗੀ, ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ। ਤੇ।